ਪਿਛਲੇ ਦਿਨੀ ਦੌਰਾਨੇ ਥੋੜੇ ਖੁਸ਼ੀ ਕੀ ਸ਼ਾਇਦ ਆਂਡੀਆਂ ਲਾਇੰਸ ਦਾ ਆਮ ਆਦਮੀ ਪਾਰਟੀ ਨਾਲ ਕੋਈ ਜ਼ਿਆਦਾ ਅਲਾਈਅੰਸ ਜਿਹੜਾ ਸ਼ੀਟ ਸ਼ੇਅਰਿੰਗ ਦਾ ਕੰਮ ਜਿਹੜਾ ਇਹਨਾਂ ਨਹੀਂ ਹੋ ਰਿਹਾ ਨਹੀਂ ਕਰਨਗੇ ਇਹ ਠੀਕ ਸੀਗੇ ਪਰ ਪਿਛਲੇ ਦਿਨੀ ਜਿਹੜੀਆਂ ਮੀਟਿੰਗਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਬਹੁਤ ਸਾਰੇ ਰਾਜਾਂ ਦੇ ਵਿੱਚ ਆਮ ਆਦਮੀ ਪਾਰਟੀ ਸ਼ੀਟ ਸ਼ੇਅਰਿੰਗ ਦੇ ਉੱਤੇ ਇਲੈਕਸ਼ਨ ਲੜ ਰਹੀ ਹੈ ਤਾਂ ਇਹਨਾਂ ਨੂੰ ਬੜੀ ਕਬਰ ਹਟ ਹੋਈ ਭਾਜਪਾ ਨੂੰ ਮੋਦੀ ਸਾਹਿਬ ਨੂੰ ਸਾਡੇ ਦਿੱਲੀ ਦੇ ਜਿਹੜੇ ਸੀਨੀਅਰ ਲੀਡਰਸ ਨੇ ਉਹਨਾਂ ਨੂੰ ਫੋਨ ਆ ਰਹੇ ਨੇ ਕਿ ਇੰਡੀਆ ਲਾਇੰਸ ਚੋਂ ਬਾਹਰ ਹੋ ਜਾਓ ਅਸੀਂ ਅਰਵਿੰਦ ਕੇਜਰੀਵਾਲ ਜੀ ਉੱਪਰ ਜਿਹੜਾ ਕੇਸ ਹੈ ਉਹ ਨਹੀਂ ਬਣਾਵਾਂਗੇ ਲਗਾਤਾਰ ਹਜ਼ਾਰ ਤੋਂ ਉੱਪਰ ਰੇਡ ਮਾਰੀ ਐ ਝੂਠੇ ਲੀਕਰ ਕੇਸ ਦੇ ਵਿੱਚ ਜਿਹਦੇ ਚ ਇਹਨਾਂ ਨੂੰ ਥਿਆਨੀ ਨਹੀਂ ਮਿਲੀ ਕਾਖਰੀ ਮਿਲਿਆ ਸਿਰਫ ਮਨੀਸ਼ ਛੋਦੀਆ ਅਗੇ ਰੈਗੂਲੇਸ਼ਨਰੀ ਪੋਲਿਟਿਸ਼ੀਅਨ ਨੂੰ ਜਿਨ੍ਹਾਂ ਨੇ ਸਿੱਖਿਆ ਦੇ ਖੇਤਰ ਚ ਪੂਰੀ ਦੁਨੀਆ ਚ ਨਾਮ ਬਣਾਇਆ ਜੇਲ੍ਹ ਚ ਪਾਇਆ ਇੱਕ ਝੂਠੇ ਕੇਸ ਚ ਜਿਹਦੇ ਚ ਕੱਢਣ ਪਾਉਣ ਨੂੰ ਕੱਖ ਵੀ ਨਹੀਂ ਕੋਈ ਸਬੂਤ ਨਹੀਂ ਸਿਰਫ ਇਸ ਲਈ ਕਿ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਕਰਨੇ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਸੰਦ ਕਰ ਰਹੇ ਨੇ ਤੇ ਇਹਨਾਂ ਨੂੰ ਇਹ ਚੀਜ਼ ਦਾ ਪਤਾ ਹੈ ਕਿ ਜਿੱਥੇ ਜਿੱਥੇ ਸੀਟਾਂ ਦੀ ਸ਼ੇਅਰਿੰਗ ਹੁੰਦੀ ਹੈ ਅਰਵਿੰਦ ਕੇਜਰੀਵਾਲ ਜੀ ਜਾ ਕੇ ਪ੍ਰਚਾਰ ਕਰਦੇ ਨੇ ਉਥੇ ਭਾਜਪਾ ਨੂੰ ਵੋਟ ਨਹੀਂ ਪੈਣੀ ਜਿੱਥੇ ਵੀ ਅਰਵਿੰਦ ਕੇਜਰੀਵਾਲ ਜੀ ਜਾਣਗੇ ਚੋਣਾਂ ਦਾ ਪ੍ਰਚਾਰ ਕਰਨਗੇ ਭਾਜਪਾ ਦੀ ਵੋਟ ਉਥੇ ਖਤਮ ਹੁੰਦੀ ਹੈ ਤੇ ਇਹਨਾਂ ਵੱਲੋਂ ਸਿੱਧੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਅਸੀਂ ਗ੍ਰਿਫਤਾਰ ਨਹੀਂ ਕਰਾਂਗੇ ਹੁਣ ਸੀਬੀਆਈ ਭੇਜਣ ਦੀ ਤਿਆਰੀ ਹੈ ਈਡੀ ਈਡੀ ਵਾਲਾ ਜਿਹੜਾ ਕਿ ਤਰ੍ਹਾਂ ਕਿਤੇ ਕੋਰਟ ਨੇ ਉਥੇ ਅਟਕਾਇਆ ਹੋਇਆ ਕੰਮ ਕਿ ਅਸੀਂ ਸਿੱਧੇ ਫੋਨ ਆ ਰਹੇ ਨੇ ਕਿ ਨਹੀਂ ਅਸੀਂ ਆਉਣ ਵਾਲੇ 1-2 ਦਿਨਾਂ 'ਚ ਗ੍ਰਿਫਤਾਰੀ ਦੀ ਤਿਆਰੀ ਚਾਂ ਜੇ ਤੁਸੀਂ ਇੰਡੀਆ ਅਲਾਈਂਸ ਤੋਂ ਬਾਹਰ ਹੁੰਨੇ ਹੋ ਤਾਂ ਅਸੀਂ ਜਿਹੜੀ ਗ੍ਰਿਫਤਾਰੀ ਨਹੀਂ ਕਰਾਂਗੇ ਕੇਸ ਵਾਪਸ ਕਰ ਲਵਾਂਗੇ ਸੋ ਇਹ ਜਿਹੜਾ ਗਿੱਦੜ ਧਮਕੀਆਂ ਤੁਸੀਂ ਅਰਵਿੰਦ ਕੇਜਰੀਵਾਲ ਜੀ ਵਰਗੇ ਇਮਾਨਦਾਰ ਲੀਡਰ ਨੂੰ ਦੇ ਰਹੇ ਹੋ ਉਹ ਕਿਸੇ ਤੋਂ ਡਰਨ ਵਾਲੇ ਨਹੀਂ ਹੈਗੇ ਨਾ ਡਰੇ ਸੀ ਨਾ ਡਰਨਗੇ ਲੋਕਾਂ ਦੀ ਬਣਾਈ ਹੋਈ ਸਰਕਾਰ ਹੈ ਆਮ ਆਦਮੀ ਪਾਰਟੀ ਹੈ ਹਮੇਸ਼ਾ ਡਟ ਕੇ ਖੜੇ ਆ ਨਾ ਅਸੀਂ ਕਿਸੇ ਏਜੰਸੀ ਤੋਂ ਡਰਦੇ ਆ ਨਾ ਅਸੀਂ ਮੋਦੀ ਸਰਕਾਰ ਤੋਂ ਡਰਦੇ ਆਂ ਡਟ ਕੇ ਖੜੇ ਆਂ ਤੇ ਤੁਸੀਂ ਜਿੰਨਾ ਮਰਜੀ ਧਮਕਾ ਲਓ ਆਮ ਆਦਮੀ ਪਾਰਟੀ ਇੰਡੀਆ ਅਲਾਈਅੰਸ ਦੇ ਨਾਲ ਬਹੁਤ ਸਾਰੇ ਰਾਜਾਂ ਵਿੱਚ ਸੀਟਾਂ ਸ਼ੇਅਰ ਕਰਕੇ ਚੋਣ ਲੜੇਗੀ ਤੇ ਜਿਸ ਤਰੀਕੇ ਤੁਸੀਂ ਚੰਡੀਗੜ੍ਹ ਦੇ ਵਿੱਚ ਟਰੇਲਰ ਦੇਖ ਕੇ ਡਰੇ ਹੋ ਇਹ ਤਾਂ ਹਲੇ ਇੱਕ ਟਰੇਲਰ ਸੀ ਅੱਗੇ ਲੋਕ ਜਿੱਥੇ ਵੀ ਭਾਜਪਾ ਵਰਸਸ ਇੰਡੀਆ ਹੁੰਦਾ ਲੋਕ ਇੰਡੀਆ ਨੂੰ ਚੁਣਨਗੇ ਲੋਕ ਮਾੜੀਆਂ ਸਰਕਾਰਾਂ ਤੋਂ ਅੱਕੇ ਹੋਏ ਨੇ, ਤਾਨਾਸ਼ਾਹ ਤੋਂ ਗੁੰਡਾਗਰਦੀ ਤੋਂ ਅੱਕੇ ਹੋਏ ਨੇ। ਟਾਈਮ ਆ ਗਿਆ ਹੈ ਪੂਰੇ ਦੇਸ਼ ਲਈ ਕਿ ਇੱਕ ਚੰਗੀ ਸਰਕਾਰ, ਲੋਕਾਂ ਦੀ ਸਰਕਾਰ ਜਿਹੜੀ ਡਿਵੈਲਪਮੈਂਟ ਦੇ ਮੁੱਦੇ ਉੱਤੇ ਕੰਮ ਕਰੇ, ਉਹਨਾਂ ਨੂੰ ਚੁਣਿਆ ਜਾਵੇ। ਤੇ ਜਿਸ ਤਰੀਕੇ ਇਹ ਤਮਕਾਰ ਰਹੇ ਨੇ ਬਹੁਤ ਨਿੰਦਣਯੋਗ ਹੈ। ਬਹੁਤ ਜ਼ਿਆਦਾ ਲੋਕਤੰਤਰ ਦੇ ਵਿੱਚ ਇੱਕ ਸ਼ਰਮਨਾਕ ਗੱਲ ਹੈ ਕਿ ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਇਸ ਤਰੀਕੇ ਜਿਹੜਾ ਗ੍ਰਿਫਤਾਰੀਆਂ ਇਮਾਨਦਾਰ ਲੀਡਰਾਂ ਦੀਆਂ ਈਡੀ ਸਰਕਾਰੀ ਏਜੰਸੀਆਂ ਦੀ ਦੁਰਵਰਤੋਂ ਕਰਕੇ ਕਰ ਰਹੇ ਹੋ ਅਸੀਂ ਇਹਦੀ ਨਿਖੇਦੀ ਕਰਦੇ ਹਾਂ